ਯਿਸੂ ਮਸੀਹ ਨੂੰ ਵਣਜ ਵਪਾਰ ਉਦੋਂ ਵੀ ਨਹੀਂ ਚੰਗਾ ਲੱਗਾ ਤੇ ਅੱਜ ਜਿੰਨਾ ਰਾਈਟ ਸੇਵਾ ਕਰਨੀ ਸੇਵਕਾਂ ਨੂੰ, ਉਹਨਾਂ ਨੂੰ ਅੱਜ ਵੀ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਹਾਲੇਲੂਇਆ। ਤੇ ਨਾ ਚਰਚ ਵਿੱਚ ਪੈਸੇ ਲੈ ਕੇ ਫੈਸਲੇ ਹੋਣੇ ਚਾਹੀਦੇ ਆ। ਫੈਸਲਾ ਹੋਵੇ ਤੇ ਕਿਸੇ ਕੋਲੋਂ ਪੈਸਾ ਨਾ ਲਵੇ ਕੋਈ, ਭਾਵੇਂ ਪਾਸਟਰ ਹੋਵੇ ਤੇ ਭਾਵੇਂ ਕੋਈ ਬਿਸ਼ਪ ਹੋਵੇ। ਇਹ ਨਹੀਂ ਕਿ ਫਿਰ ਮੁਨਸ਼ੀ ਵਾਲਾ ਹਿਸਾਬ ਕਰਦੇ ਵੀ ਮੇਰੇ ਐਲਡਰ ਨੂੰ ਮਿਲ ਲਿਓ ਤੇ ਜਾਂ ਪ੍ਰਧਾਨ ਥਾਪੇ ਨੇ ਵੀ ਉਹਦੇ ਨਾਲ ਗੱਲ ਕਰ ਲਿਓ ਕਿ ਕੀ ਲੈਣਾ। ਇਹ ਬਿਲਕੁਲ 100% ਗਲਤ ਆ ਜਿਹੜਾ ਅੱਜ ਵੀ ਚਰਚਾਂ 'ਚ ਹੋ ਰਿਹਾ, ਜਿਹਦੇ ਨਾਲ ਯਿਸੂ ਮਸੀਹ ਅੱਜ ਵੀ ਪਸੰਦ ਨਹੀਂ ਕਰਦਾ। ਹਾਲੇਲੂਇਆ। ਪਰਮੇਸ਼ਰ ਦਾ ਕੰਮ ਆ ਤੇ ਪਰਮੇਸ਼ਰ ਦਾ ਕੰਮ ਹੀ ਹੋਵੇ, ਬਾਣੀ ਆ ਤੇ ਬਾਣੀ ਹੋਵੇ। ਤੋ ਉੱਥੇ ਉਹਨੇ ਉਹਨਾਂ ਦੇ ਤਖਤ ਪੋਸ਼ ਉਲਟਾਤੇ ਤੇ ਕੋਟੜੇ ਮਾਰੇ ਉਹਨਾਂ ਦੇ। ਯਿਸੂ ਮਸੀਹ ਲਿਹਾਜ਼ ਨਹੀਂ ਕੀਤਾ ਤੇ ਨਾ ਲਿਹਾਜ਼ ਮੇਰਾ ਯਿਸੂ ਅੱਜ ਕਰੇਗਾ, ਜਿੰਨੇ ਅਸੀਂ ਮਰਜ਼ੀ, ਜਿੱਦਾਂ ਦੇ ਮਰਜ਼ੀ ਕੰਮ ਕਰਕੇ ਵੇਖ ਲਈਏ, ਕਿਉਂਕਿ ਸੱਚਾਈ ਤੇ ਯਿਸੂ ਮਸੀਹ ਨੇ ਸੱਚਾਈ ਦੇ ਨਾਲ ਲੇਖਾ ਲੈਣਾ, ਭਾਵੇਂ ਕੋਈ ਪਾਸਟਰ ਆ ਤੇ ਭਾਵੇਂ ਕੋਈ ਬਿਸ਼ਪ ਆ ਤੇ ਭਾਵੇਂ ਐਲਡਰ ਤੇ ਭਾਵੇਂ ਕੋਈ।